ਤੇ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ, ਦਸ ਵੱਜ ਕੇ ਗਿਆਰਾਂ ਮਿੰਟ ਰਹਿ ਮਸ਼ਰਵਾ ਕਰਦੇ ਨੂੰ, ਤੇ ਜਾਣ ਦਾ ਜਾਣ ਦਾ ਪ੍ਰੋਗਰਾਮ ਹਜੇ ਤੱਕ ਬਣਿਆ ਨਹੀਂਗਾ।
ਮਸ਼ਰਵਾ ਇੱਕ ਤਾਂ ਨਾ ਤੂੰ ਆਦੀ ਬੋਲੀ ਸੁਧਾਰ ਲੈ ਪਹਿਲਾਂ।
ਮਸ਼ਹੂਰ
ਹਾਂ, ਹਰੇਕ ਗੱਲ ਤੇ
ਰਹਿ ਮਸ਼ਰਵਾ
ਹਰੇਕ ਚੀਜ਼ ਹੀ ਆ।
ਜਿਹੜਾ ਬਲੌਗ ਬਣਦਾ ਹਰੇਕ ਤਰ੍ਹਾਂ ਖੁਦ ਹੀ ਬਣਦਾ।
ਓ ਨਹੀਂ, ਰਹਿ ਸਲਾਹ ਰਹਿ ਸਲਾਹ ਰਹਿ ਸਲਾਹ ਕਰਦੇ ਨੂੰ ਕਾਫੀ ਟਾਈਮ ਹੋ ਗਿਆ ਤੇ ਇਹ ਜਾਣ ਦਾ ਕੋਈ ਪ੍ਰੋਗਰਾਮ ਨਹੀਂ।
ਉੱਥੇ
ਬਾਹਰ ਤੁਸੀਂ ਧੁੰਦ ਚੈੱਕ ਕਰ ਸਕਦੇ ਹੋ।
ਅੱਗੇ ਨਹੀਂ ਗਏ, ਉੱਥੇ ਫਿਰ ਨੂੰ ਬਗਲੇ, ਉਹਨਾਂ ਨੂੰ ਪਤਾ ਨੀ ਕੀ ਦੱਸੀ ਜਾਵੇ ਹੋਰ ਹੀ।
ਕੀ ਕਹਿੰਦਾ ਜੀ?
ਹੰਸ ਹੰਸ ਹੰਸ,
ਹੰਸ ਬਗਲਿਆਂ ਨੂੰ ਕਹਿੰਦਾ ਆਹ ਦੇ ਹੰਸ ਫਿਰਦੇ।
ਉਹ ਮੈਨੂੰ ਕੀ ਪਤਾ ਹੈਗਾ, ਮੈਂ ਕਿਹੜਾ ਦੇਖੇ ਆ ਵੀ ਹੰਸ ਕਿ ਬਗਲੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੀ ਯਾਤਰਾ ਸ੍ਰੀ ਅਨੰਦਪੁਰ ਸਾਹਿਬ ਅਤੇ ਸ੍ਰੀ ਫ਼ਤਹਿਗੜ੍ਹ ਸਾਹਿਬ ਸ਼ੁਰੂ ਹੋ ਚੁੱਕੀ ਹੈ ਤੇ ਆਪਾਂ ਹੁਣ ਅਸੀਂ ਪਿੰਡ ਤੋਂ ਤੁਰ ਪਏ ਆ ਰਹਿ ਸਲਾਹ ਕਰਕੇ। ਮੈਨੂੰ ਲੱਗਦਾ ਹੁਣ ਦੋ ਵੱਜ ਗਏ, ਦੋ ਵੱਜ ਚੁੱਕੇ ਆ।
ਹਾਂ, ਦੋ ਵੱਜ ਗਏ।
ਸਾਡਾ ਹੁਣ ਪਲਾਨ ਬਣਿਆ ਜਾਣ ਦਾ, ਕਿਉਂਕਿ ਬੰਦਾ ਇੱਕ ਘਟਦਾ ਪਿਆ ਸੀ। ਵੇਖੀਏ ਪੰਜ ਤੇ ਹੀ, ਹਾਂ, ਬੰਦਾ ਇੱਕ ਘਟਦਾ ਪਿਆ ਸੀ। ਹੁਣ ਇੱਕ ਨਗ ਪੂਰਾ ਕਰਕੇ ਚੱਲੇ ਆ। ਅਸੀਂ ਤਿੰਨੇ ਆਏ ਸੀਗੇ। ਸੁਬਾਹ ਦਾ ਸੋਚੀ ਜਾਂਦੇ, ਕਿਉਂਕਿ ਇੱਕ ਤਾਂ ਇਹ ਧੁੰਦ ਵਾਲੀ ਸੀਗੀ, ਧੁੰਦ ਕਰਕੇ ਅਸੀਂ ਲੇਟ ਲੇਟ ਤੁਰੇ।
ਪਿੱਛੇ ਦੇਖੀ।
ਖਰਚਾ ਚੱਲ ਚੱਲ ਮੁੜ ਲਾ ਚਲੋ। ਹੁਣ ਇੱਥੋਂ ਅਸੀਂ ਜਾਵਾਂਗੇ ਪਿੰਡ ਬੁੱਟਰ ਤੋਂ ਨਿਕਲ ਕੇ ਮੇਨ ਸਿਟੀ ਰੋਡ ਤੇ ਆ। ਇੱਥੋਂ ਸਾਡਾ ਹੋਊਗਾ ਮੇਰੇ ਖਿਆਲ ਦੇ ਵਿੱਚ ਇੱਕ ਸੌ ਅੱਸੀ, ਇੱਕ ਸੌ ਪਚਾਸੀ, ਇੱਕ ਸੌ ਨੱਬੇ ਤੱਕ ਹੈਗਾ ਸਫ਼ਰ। ਤੇ ਪਹਿਲਾਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਜਾਵਾਂਗੇ, ਸਿੱਧਾ ਆਪਣੇ ਉੱਥੋਂ ਦਰਸ਼ਨ ਕਰਾਂਗੇ, ਉਸ ਤੋਂ ਬਾਅਦ ਦੇਖਦੇ ਆ ਮੌਕੇ ਤੁਹਾਨੂੰ ਦੱਸੀ ਜਾਵਾਂਗੇ, ਹਨਾ? ਇਦਾਂ ਹੀ ਆ।
ਹਾਂ ਹਾਂ, ਜਿਵੇਂ ਵੀ ਹੈ।
ਕਿੱਥੇ ਰਹਿ ਗਏ? ਤੇ ਐਂਡ then ਹੁਣ ਅਸੀਂ ਪਿੰਡੋਂ ਨਿਕਲ ਚੁੱਕੇ ਆ। ਇੱਥੋਂ ਅਜੀਤਵਾਲ, ਅਜੀਤਵਾਲ ਤੋਂ ਆਪਾਂ ਸਿੱਧਾ ਰੋਡ ਪਾ ਲੈਣਾ ਲੁਧਿਆਣੇ ਵਾਲਾ। ਉਧਰ ਤੋਂ ਨਹਿਰਾਂ ਨਹਿਰਾਂ ਵਿੱਚ ਦੀ ਜਾਣਾ, ਨਹਿਰ ਨਹਿਰਾਂ ਲਈ। ਓਕੇ, ਠੀਕ ਆ। ਤੇ ਰਸਤੇ ਵਿੱਚ ਤੁਹਾਨੂੰ ਦਿਖਾਈ ਜਾਵਾਂਗੇ। ਅੱਜ ਮੈਂ ਦਸਤਾਰ ਸਜਾਈ ਹੈ, ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦੀ ਲੱਗਦੀ ਆ। ਆਹ ਬੰਦੇ ਹਾਰਦੇ ਆ ਕਿਉਂਕਿ ਮੈਂ ਅੱਜ ਦਸਤਾਰ ਬੰਨੀ ਆ ਕਾਫੀ ਸਮੇਂ ਬਾਅਦ, ਹੱਸੀ ਦਾ ਨਹੀਂ ਹੁੰਦਾ। ਤੇ ਚੜ੍ਹਦੀ ਕਲਾ ਹੀ ਆ ਨਾ, ਚੜ੍ਹਦੀ ਕਲਾ ਹੀ ਆ।
ਚੜ੍ਹਦੀ ਕਲਾ ਆ।
ਤੇ ਮਿਲਦੇ ਆ ਯਾਰ। ਇੱਕ ਨਾ ਧੁੰਦ ਕਰਕੇ ਅਸੀਂ ਲੇਟ ਤੁਰੇ ਆ। ਹੁਣ ਮੈਨੂੰ ਲੱਗਦਾ ਛੇ ਤੋਂ ਸੱਤ, ਫਿਰ ਆਪਾਂ ਕਾਹਲੀ ਨਹੀਂ ਕਰਨੀ, ਛੇ ਤੋਂ ਸੱਤ ਵਜੇ ਤੱਕ ਪਹੁੰਚ ਜਾਣਾ ਉੱਥੇ ਤੇ ਖਿੱਚ ਦੇਣਾ।
ਖਿੱਚ ਲੈਣਾ।
ਓਕੇ ਰਿਪੋਰਟ ਆਈਆਂ, ਟੈਂਕੀਆਂ ਵੇਖੋ ਅੱਧੀਆਂ ਐ ਚੱਕਦੀਆਂ। ਮਾਲਕ ਦੀ ਕਿਰਪਾ ਆਪਣੀ।
ਵਾਲੇ ਪਰ ਝੁਕਦੇ ਨੀ, ਪੱਤਾ ਪੱਤਾ ਵੈਰੀ ਤਾਂ ਵੀ ਮੁੱਕਦੇ ਨੀ।
ਲੈਵਲ ਮਹਿੰਗੇ ਮਾਰ ਕੇ ਦੇ ਗੱਡ ਦੂਜਾ ਸਬਰ ਸੰਤੋਖ ਵੱਲੋਂ ਪੱਕੇ ਹੋਏ ਆ। ਹੁੰਦੀ ਲਿਖਿਆ ਜੋ ਦੀ ਜ਼ਿੰਦਗੀ ਕਦੇ।
ਨੀ ਉਹ ਮੰਨਦੇ।
ਇਸ ਸਮੇਂ ਲੁਧਿਆਣੇ ਆਪਾਂ ਜਗਰਾਉਂ ਪਹੁੰਚ ਗਏ ਨਾ, ਜਗਰਾਉਂ ਪਹੁੰਚ ਚੁੱਕੇ ਆ। ਤੇ ਆਹ ਦੇਖੋ, ਇਹ ਬੜਾ ਘੈਂਟ ਮੋਟਰਸਾਈਕਲ ਗਾਂਹ ਜਾਂਦੀ ਆ ਇਕੱਠੀ ਸੰਗਤ ਮੋਟਰਸਾਈਕਲਾਂ ਤੇ, ਉਹ ਵੀ ਤੁਹਾਨੂੰ ਦਿਖਾਉਂਦਾ ਮੈਂ। ਆਪਣੇ ਝੰਡੇ ਲਾਉਣ ਵਾਲੇ ਰਹਿ ਗਏ ਯਾਰ, ਝੰਡੇ ਲਾਉਣੇ ਸੀ ਨਾ। ਲਓ ਜੀ, ਆਹ ਦੇਖੋ ਹੁਣ ਭਜਾਈ ਜਾਂਦੇ ਸੀਗੇ, ਜਦੋਂ ਅਸੀਂ ਕਿਹਾ ਭਜਾ ਲਓ ਉਦੋਂ ਭਜਾਇਆ ਨੀਗਾ, ਤੇ ਹੁਣ ਆਪਦੀ ਵਾਰੀ ਹੁਣ ਭਜਾ ਕੇ ਉਹ ਆ ਗਿਆ ਹੁਣ ਟੈਂਕੀ ਤੇ। ਬਹੁਤ ਗਲਤ ਗੱਲ ਆ ਮੁੰਡਿਆ ਤੇਰੀ। ਉਹ ਨਹੀਂ ਨਹੀਂ, ਅਸੀਂ ਤਾਂ ਕਹਿਤਾ ਹੈਗਾ, ਮੂਹਰੇ ਟ੍ਰੈਫਿਕ ਆ ਗਿਆ ਹੈਗਾ ਤਾਂ ਕਰਕੇ ਆ ਕੇ ਵੀ ਹਿੱਲੀ ਆ ਨਾ। ਲੁਧਿਆਣਾ ਨਹਿਰਾਂ ਤੋਂ ਅਸੀਂ ਹੁੰਦੇ ਹੋਏ ਹੁਣ ਹੈ ਪਕੌੜੇ ਖਾਣੇ ਆ, ਪਕੌੜੇ ਅੱਗੇ ਲੰਗਰ ਚੱਲਦਾ ਹੋਊਗਾ, ਉੱਥੋਂ ਖਾਵਾਂਗੇ।
ਪਕੌੜੇ ਖਾਵਾਂਗੇ, ਪਕੌੜੇ ਪਕੌੜੇ।
ਲੁਧਿਆਣਾ, ਲੁਧਿਆਣੇ ਤੋਂ ਬਾਹਰ ਬਾਹਰ ਨਿਕਲ ਚੁੱਕੇ ਆਪਾਂ, ਲੁਧਿਆਣਾ ਤੋਂ ਬਾਹਰ ਆਹ ਰੋਡ ਤੇ ਪੈ ਗਏ ਆ।
ਹਾਂ,
ਓਏ ਤੇਰਾ ਧਿਆਨ ਅੱਛਾ ਖਰਾਬ ਹੋ ਗਈ, ਵਿੱਚ ਹੀ ਮਾਰੀ ਆ। ਲੁਧਿਆਣਾ ਚ ਤਾਂ ਸਾਨੂੰ ਜ਼ਿਆਦਾ ਟ੍ਰੈਫਿਕ ਨਹੀਂ, ਆਹ ਦੇਖੋ ਲੈ ਐਦਾਂ ਟ੍ਰੈਫਿਕ ਲਾਉਂਦੇ ਆ। ਆ ਕਿੱਧਰੋਂ ਮੋੜੀ ਜਾਂਦਾ ਵੀ ਰੁਕ ਜਾ। ਆਹ ਦੇਖੋ ਇੱਧਰ ਕਿੰਨਾ ਟ੍ਰੈਫਿਕ ਆ ਯਾਰ, ਤਕਰੀਬਨ ਅੱਧਾ ਘੰਟੇ ਤੋਂ ਉੱਪਰ ਹੀ ਸਾਨੂੰ ਇੱਥੇ ਹੀ ਲੱਗ ਗਿਆ। ਤੇ ਹੁਣ ਇੱਥੋਂ ਰੈਲ ਹੋਈ ਆ। ਤੇ ਆ ਕਈ ਸੰਗਤਾਂ ਆ ਦੇਖੋ ਟਰੈਕਟਰ ਖੜੇ ਆ, ਵਾਪਸ ਆਉਂਦੇ ਪਏ ਆ।
ਠੀਕ ਹੈ ਇਹਨੂੰ।
ਹਾਂ ਹਾਂ ਭੇਜਤਾ ਉਹਨੂੰ, ਓ ਟੀ ਪੀ ਆਈ ਜਾਂਦਾ ਹੈਗਾ ਸਾਨੂੰ ਕਾਲ। ਤੁਸੀਂ ਇੱਕ ਵਾਰੀ ਫੇਰ, ਇੱਕ ਵਾਰੀ ਫੇਰ ਚਲੋ ਆਪਣਾ ਇਹ ਮੋਟਰ ਤੇ ਸੌਖਾ ਕਰਕੇ ਨਿਕਲ ਜਾਂਦਾ, ਗੱਡੀਆਂ ਨੂੰ ਤਾਂ ਬਹੁਤ ਔਖਾ ਨਾ ਸਾਡਾ ਇਹ। ਆਹ ਦੇਖੋ ਹੁਣ ਕਿਹਦੀ ਗਲਤੀ ਆ, ਆ ਕੀ ਕਰੂ ਬੰਦਾ, ਟਰੱਕ ਵਾਲੇ ਵਿਚਾਲੇ ਅੜਾਈ ਬੈਠੇ ਯਾਰ, ਆਹ ਹਾਲ ਆ। ਲੁਧਿਆਣੇ ਤੋਂ ਨਿਕਲ ਕੇ ਹੁਣ ਅਸਾਂ ਸਟੇ ਕੀਤੀ ਆ ਦੋਰਾਹੇ ਵਾਲੇ ਪੁਲ ਦੇ ਉੱਤੇ। ਆਹ ਦੇਖੋ ਹੁਣ ਲੱਤਾਂ ਬਾਹਾਂ ਲੱਗ ਗਈਆਂ ਦੁਖਣ, ਆਈ ਹੁੰਦਾ ਹੁੰਦਾ ਬਈ ਜਦੋਂ ਲੰਮੀ ਵਾਟ ਤੇ ਜਾਂਦੇ ਹੁੰਦੇ ਆ। ਤੇ ਨਾਲ ਦੇ ਸਾਡੇ ਉਹ ਆ ਗਏ, ਉਹ ਆ ਗਏ, ਆ ਰਹੇ ਆ ਰਹੇ, ਇੱਥੇ ਹੀ ਇੱਥੇ ਹੀ ਆ।
ਹੁਣ ਸਾਨੂੰ ਰਸਤਾ ਅੱਗੇ ਨਹੀਂ ਪਤਾ, ਥੋੜ੍ਹਾ ਜਿਹਾ ਕਨਫਿਊਜ਼ ਹੋਏ ਆ ਵੀ ਸਰਹੰਦ ਵੱਲ ਜਾਣਾ, ਸਿੱਧਾ ਅਨੰਦਪੁਰ ਸਾਹਿਬ।
ਰਾਹ ਨਹੀਂ ਸਾਨੂੰ ਪਤਾ ਵੀ ਰਾਹ ਨੂੰ ਇੱਧਰ ਜਾਣਾ, ਇੱਧਰ ਨੂੰ ਹਨਾ।
ਅਨੰਦਪੁਰ ਸਾਹਿਬ ਉਹਨਾਂ ਦਾ ਸਿੱਧਾ। ਹਾਂਜੀ, ਤੁਸੀਂ ਦੇਖ ਸਕਦੇ ਹੋ।
ਚਾਹ ਪੀਣੀ ਕਹਿੰਦੇ ਆ ਬੋਤਲ ਕੋਲੇ ਕੋਈ ਖਾਣ ਨੂੰ
ਓਏ ਉੱਥੇ ਜਿਹੜਾ ਆਪਾਂ ਬਰਗਰ ਖਾਂਦੇ ਹੁੰਦੇ ਕਿ ਬਰਗਰ ਖਾਣਾ।
ਬਰਗਰ ਖਾ ਲਓ।
ਓਏ ਤੂੰ ਸਦਾ ਹੀ ਤੇਰੀ ਖਾਣ ਚ ਸੁਦਾ ਰਹਿੰਦੀ ਆ।
ਉਹ ਮੇਰੀ ਨਹੀਂ ਭਰਾਵਾ, ਇਹਨੇ ਕਿਹਾ ਮੈਨੂੰ, ਮੈਂ ਨਹੀਂ ਕਿਹਾ, ਮੈਂ ਕੁਛ ਵੀ ਨਹੀਂ ਕਹਿੰਦਾ, ਮੈਂ ਹੱਥ ਧੋਣੇ ਆ ਇਕੱਲੇ। ਚੱਲ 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 ਚੱਲ, ਇੱਕ ਮਿੰਟ। ਚਲੋ ਉਹ ਅੱਗੇ ਖਾਂਦੇ ਹੁੰਦੇ ਸੀ, ਅੱਗੇ ਉੱਥੇ ਖੜੀਆਂ ਹੁੰਦੀਆਂ ਹੈਗੀਆਂ। ਭੁੱਖ ਲੱਗੀ ਆ ਕਹਿੰਦਾ।
ਆ ਅਨਕੰਫਰਟੇਬਲ ਹੋਊਗਾ ਯਾਰ।
ਆਹ ਉਹ ਨਹੀਂ ਨਹੀਂ, ਗਾਹ ਜਾ ਕੇ ਕਰ ਦੇਣਾ ਸੈੱਟ। ਬਾਈ ਕੇ ਮਿੰਟ ਇੱਥੋਂ ਨਿਕਲ ਗਏ। ਦੋਰਾਹੇ ਵਾਲਾ ਪੁਲ, ਦੋਰਾਹੇ ਵਾਲਾ ਪੁਲ ਤੇ ਦੋਰਾਹੇ ਵਾਲੇ ਫਾਟਕ। ਇੱਧਰ ਜਾਣਾ ਆਪਾਂ। ਓਕੇ ਚਲੋ ਅੱਗੇ। ਉਹ ਦੇਖੋ ਰਾਹ ਬਾਹਲਾ ਖਰਾਬ ਆ ਉਹ ਵਾਲਾ ਤਾਂ
ਗੜੇ ਦਾ ਲੋਡ ਕਰ ਮਾੜਾ ਜਿਹਾ, ਤੂੰ ਪੱਟ ਤੇ ਰੱਖ।
ਹੈ। ਆ ਲੈ ਤੂੰ ਉਹ ਜਿੱਪ ਲਾ ਲਈ ਸੀ?
ਕਾਦੀ ਤੋੜਦੀ?
ਹਾਂ, ਕੋਟ ਦੀ ਜਿੱਪ ਲਾ ਲਈ, ਮੇਰਾ ਫੋਨ ਨਾ ਕਿਤੇ ਟਾਪੂ ਲਾ ਜੇ।
ਹਾਂ,
ਇੱਥੋਂ ਹੁਣ ਖਾ ਪੀ ਕੇ ਮਾੜਾ ਮੋਟਾ ਦੇਖਦੇ ਆ, ਨਹੀਂ ਤਾਂ ਸਿੱਧਾ ਹੀ ਚੱਲ ਜਾਂਗੇ, ਕਿਉਂਕਿ ਵਾਟ ਹਜੇ ਆਪਣੀ ਕੋਈ ਨਿਬੜੀ ਨਹੀਂ ਗਈ। ਇਹ ਤਾਂ ਅੱਧ ਅੱਧ ਵੀ ਨਹੀਂ ਲੰਘੇ ਆਪਾਂ, ਅੱਧ ਲੰਘੇ, ਅੱਧ ਉੱਪਰ।
ਨਹੀਂ, ਅੱਧ ਤਾਂ ਲੰਘੇ, ਅੱਧ ਤੋਂ ਉੱਤੇ ਹੀ ਆ। ਅੱਸੀ ਕਿਲੋਮੀਟਰ ਆ ਗਏ ਆਪਾਂ।
ਓਕੇ ਫੇਰ ਠੀਕ ਆ। ਤੇ ਇੱਥੋਂ ਬਸ ਹੁਣ ਦੇਖਦੇ ਆ ਰਾਹ ਸਿਲਾ ਕਰਕੇ ਵੀ ਕਿੱਥੇ ਜਾਣਾ ਪਹਿਲਾਂ। ਪਹਿਲਾਂ ਤਾਂ ਹੈਗਾ ਅਨੰਦਪੁਰ ਸਾਹਿਬ। ਹੁਣ ਦਿਨ ਢਲਦੇ ਹੋਏ ਥੋੜ੍ਹਾ ਜਿਹਾ ਸਾਨੂੰ ਪਿਆ ਮੱਤ ਤੇ ਥੋੜਾ ਦਿਮਾਗ ਤੇ ਜ਼ੋਰ ਲਾ ਕੇ ਵੀ ਰੁਕ ਜਾਈਏ। ਵੈਸੇ ਰਾਤ ਦਾ ਵੀ ਆਪਾਂ ਕਰ ਸਕਦੇ ਹਾਂ, ਹਨੇਰਾ ਹੋਇਆ, ਏਡਾ ਵੀ ਨਹੀਂ ਦਿਨ ਕੋਈ।
ਵੱਡੇ ਮੋਟਰਸਾਈਕਲ ਸਾਡੇ ਕੋਲ
ਵੱਡੇ ਮੋਟਰ ਹੈਗਾ ਵਾਲਾ, ਲਾਈਟਾਂ ਹੀ ਬੱਤੀਆਂ ਲਵਾਈਆਂ ਹੋਈਆਂ। ਮਾੜੀਆਂ ਦਿਖਾਈ ਚਲਾ ਕੇ ਦੀਦੀਆਂ, ਇੱਕ ਮਿੰਟ ਮਾੜਾ ਚਲਾ ਕੇ ਦੇਖਦੇ ਆ।
ਨਹੀਂ ਦੇਖਣੇ ਜਾਣੀ,
ਨਹੀਂ ਦੀਦੀ, ਕਿਉਂਕਿ ਇਹ ਦਿਨ ਵਾਹਵਾ ਖੜਾ।
ਨਹੀਂ ਦੀਦੀ
ਤੇ ਹੁਣ ਵੇਖਦੇ ਆ। ਭੁੱਖ ਭੁੱਖ ਲੱਗੀ ਸੱਚੀ?
ਜੀ, ਭੁੱਖ ਲੱਗੀ ਆ।
ਸੱਚੀ ਭੁੱਖ ਲੱਗੀ ਹੋਈ ਆ ਸੱਚੀ। ਚੱਲ ਵੇਖ ਲੈਨੇ ਆਪਾਂ ਅੱਗੇ।
ਕੀ ਹੋ ਗਿਆ? ਉਹ ਤਾਂ ਟਾਂਗਦੇ ਨਾ ਉਸਤਾਦ।
ਲਓ ਜੀ, ਅਸੀਂ ਆ ਗਏ ਆ ਦੋਰਾਹੇ ਵਿੱਚ ਬਰਗਰ ਖਾਣ। ਬਰਗਰ ਖਾਣ ਲੱਗੇ ਆ, ਬਰਗਰ ਸਾਡੇ ਤਿਆਰ ਹੋ ਗਏ ਤੇ ਮੁੱਕੀਆਂ ਮਾਰੀ ਜਾਂਦਾ ਤੂੰ ਮੇਰੇ।
ਮੈਨੂੰ ਭੈਣ ਚੋਦ ਹਰੇਕ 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 ਵਾਰੀ ਮੈਨੂੰ ਜ਼ਰੂਰ ਲਿਆਉਣਾ ਹੁੰਦਾ।
ਉਹ ਨਹੀਂ ਨਹੀਂ, ਤੈਨੂੰ ਲਿਆਇਆ ਮੈਂ, ਰੋਡ ਦਿਖਾਇਆ ਭਰਾਵਾ।
ਖਾਣ ਪੀਣ ਵਾਲੀ ਚੀਜ਼ ਮੇਰੇ ਲਈ ਨੂੰ ਕਰ ਦਿਆ ਕਰ, ਟੱਪੇ ਆਪ ਜਾਂਦੇ ਆ ਕਦੋਂ ਦੇ।
ਇਹ ਸ਼ਾਈ ਕਰਦੇ ਆ। ਨਹੀਂ ਨਹੀਂ, ਇਹ ਸ਼ਾਈ ਕਰਦੇ ਆ ਕੈਮਰੇ ਤੋਂ। ਬਰਗਰ ਸਾਡੇ ਬਣ ਕੇ ਤਿਆਰ ਆ ਇਹਨਾਂ ਦੀ। ਹੁਣ ਆਓ ਤੇ ਆਓ ਦੇਖ, ਇਹ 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 ਬੰਦਾ ਕਹਿੰਦਾ ਟਮਾਟਰ ਨਹੀਂ ਪਾਉਣਾ ਤੇ ਪਰ ਕੈਚਅਪ ਜ਼ਰੂਰ ਪਾਉਣੀ ਆ ਟੋਮੈਟੋ ਵਾਲੀ, ਹਨਾ? ਇਹ ਕੈਸਾ। ਚੱਲ ਠੀਕ ਆ, ਖਾ ਕੇ ਮਿਲਦੇ ਆ ਹੁਣ ਤੁਹਾਨੂੰ। ਇੱਧਰ ਮੂੰਹ ਕਰ ਲਾ।
ਪਾਸਤਾ ਪਾ ਲੈਂਦੇ।
ਅੱਛਾ ਹਲੋ ਓਏ,
ਮੇਰਾ ਮਿਰਚ ਵਾਲਾ, ਮਿਰਚ ਵਾਲਾ।
ਮਿਰਚ ਲੱਗਦਾ ਬਾਈ।
ਦਿਖਾਈ ਬਹੁਤ ਘੈਂਟ ਆ। ਓਏ
ਪ੍ਰਸਾਦਾ ਮੇਰਾ ਵੀ ਛਕ ਕੇ ਜਾਓ ਜੀ।
ਚਾਹ ਪੀ ਲਈਏ ਘੁੱਟ ਘੁੱਟ ਹਨਾ।
ਗਰਮਾ ਗਰਮ ਚਾਹ ਤੇ ਗਰਮਾ ਗਰਮ ਪ੍ਰਸਾਦਾ ਮੇਰਾ ਵੀ ਛਕ ਕੇ ਜਾਓ ਜੀ।
ਚਲ ਆ ਜਾਓ, ਚਾਹ ਪੀ ਲਈਏ ਘੁੱਟ।
ਫ਼ਤਹਿਗੜ੍ਹ ਸਾਹਿਬ ਆਪਾਂ ਪਹੁੰਚ ਚੁੱਕੇ ਹਾਂ। ਮੈਂ ਰੁਮਾਲ ਮੂੰਹ ਤੋਂ ਲਾਵਾਂ ਯਾਰ, ਆਵਾਜ਼ ਤਾਂ ਥੋੜੀ ਆਉਂਦੀ ਹੋਣੀ ਹੈ ਨਾ। ਤੇ ਫ਼ਤਹਿਗੜ੍ਹ ਸਾਹਿਬ ਪਹੁੰਚ ਚੁੱਕੇ ਆ।
ਬਲਜੋਤ ਕਿੱਥੇ ਆਉਂਦੇ ਪਿੱਛੇ?
ਬਲਜੋਤ ਨਹੀਂ ਪਿੱਛੇ ਆਉਂਦੇ ਆ, ਉਹ ਕਾਫੀ ਪਿੱਛੇ ਰਹਿ ਜਾਂਦੇ ਆ ਯਾਰ। ਹੁਣ ਅਸੀਂ ਦੂਸਰੀ ਸਾਈਡ ਆਏ ਆ ਆਪਣੇ ਦੀਵਾਨ ਟੋਡਰਮਲ ਦੀ ਹਵੇਲੀ ਵੱਲ ਦੀ, ਕਿਉਂਕਿ ਉਧਰ ਫਾਟਕ ਲੱਗੇ ਹੋਏ ਸੀਗੇ। ਫਾਟਕ ਖੈਰ ਇੱਧਰ ਵੀ ਲੱਗੇ ਹੋਏ ਆ, ਪਰ ਆਪਣੀ ਉਹੀ ਵਾਟ ਮੁੱਕੀ ਨਾ, ਤਾਂ ਕਰਕੇ ਤੇ ਲੱਗੇ ਹੋਏ ਆ ਨਾ।
ਸਾਡੇ ਤਾਂ ਇੱਧਰ ਵੀ ਲੱਗੇ ਹੋਏ ਆ।
ਹਾਂ ਹਾਂ ਬਸ ਇੱਥੋਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਾਂਗੇ। ਉਸ ਤੋਂ ਬਾਅਦ ਅਗਲੀ ਆਪਣੀ ਜਿਹੜੀ ਹੋਊਗੀ ਸਫ਼ਰ, ਉਹ ਆਰੇ ਕੱਟ ਗਏ ਸਾਹਿਬ ਫਾਟਕ, ਅਗਲਾ ਆਪਣਾ ਹੋਊਗਾ ਅਨੰਦਪੁਰ ਸਾਹਿਬ ਦਾ। ਸਿੱਧਾ ਹੀ ਜਾਣਾ ਆਪਾਂ। ਫ਼ਤਹਿਗੜ੍ਹ ਸਾਹਿਬ ਪਹੁੰਚ ਚੁੱਕੇ ਆ ਤੇ ਇੱਥੇ ਹੁਣ ਸਾਨੂੰ ਫਾਟਕ ਫੇਰ ਲੱਗੇ ਮਿਲੇ। ਬਸ ਹੁਣ ਮੈਨੂੰ ਲੱਗਦਾ ਮੁੱਕ ਹੀ ਗਈ ਆ ਟ੍ਰੇਨ। ਚੱਲਦੇ ਆ ਹੁਣ ਅੱਗੇ ਵਾਲੇ ਨੂੰ, ਕਰਵਾਉਂਦੇ ਆ ਤੁਹਾਨੂੰ ਵੀ ਦਰਸ਼ਨ, ਤੇ ਉਸ ਤੋਂ ਬਾਅਦ ਵੇਖਦੇ ਆ ਜੇ ਸਾਡੇ ਕੋਲ ਟਾਈਮ ਹੋਇਆ ਤੇ ਅੱਗੇ ਚੱਲਾਂਗੇ, ਤੇ ਨਹੀਂ ਫਿਰ ਆਪਾਂ ਰਾਤ ਨੂੰ ਇੱਥੇ ਹੀ ਰੁਕ ਜਾਂਗੇ। ਮੋਟਰਸਾਈਕਲ ਆਪਾਂ ਬਾਹਰ ਹੀ ਪਾਰਕ ਕਰਕੇ ਬਾਹਰ ਹੀ ਪਾਰਕ ਕਰ ਦਿੱਤੇ ਆ ਤੇ ਹੁਣ ਇੱਥੋਂ ਫ਼ਤਹਿਗੜ੍ਹ ਸਾਹਿਬ ਅੰਦਰ ਮੱਥਾ ਟੇਕਾਂਗੇ। ਤੇ ਹੁਣ ਅਸੀਂ ਉੱਪਰ ਮੱਥਾ ਟੇਕ ਕੇ ਆ ਗਏ ਆ। ਹੁਣ ਅੱਗੇ ਅਨੰਦਪੁਰ ਸਾਹਿਬ ਜਾਣ ਦਾ ਸਾਡਾ ਬਣਦਾ ਇਰਾਦਾ, ਤੇ ਹੁਣ ਠੰਡੇ ਬੁਰਜ ਵੱਲ ਅਸੀਂ ਮੱਥਾ ਟੇਕ ਕੇ ਆ ਗਏ ਆ। ਅੱਗੇ ਚੱਲਦੇ ਆ, ਵੇਖਦੇ ਆ ਹੁਣ ਕਿੱਦਾਂ ਦਾ ਬਣਦਾ, ਕਿਉਂਕਿ ਦਿਨ ਵੀ ਕਾਫੀ ਢਲ ਚੁੱਕਾ ਹੈ। ਮੈਨੂੰ ਲੱਗਦਾ ਪੰਜ ਸਾਢੇ ਪੰਜ ਦਾ ਸਮਾਂ ਹੋ ਚੁੱਕਾ ਹੈ ਤੇ ਨਿਕਲਦੇ ਨੂੰ ਸਾਨੂੰ ਛੇ ਵੱਜ ਜਾਣੇ ਇੱਥੋਂ ਟ੍ਰੈਫਿਕ ਦੇ ਕਾਰਨ।
ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ। ਹਰ ਅਨੇਕ।
ਤਿਆਰੀਆਂ ਅਸੀਂ ਕਰ ਲਈਆਂ ਨੇ ਤੇ ਹੁਣ ਅਨੰਦਪੁਰ ਸਾਹਿਬ ਵੱਲ ਰਵਾਨਾ। ਹੱਥ ਪਹਿਲਾਂ ਜੋੜੀ ਜਾਂਦਾ ਤੂੰ।
ਮੇਰੀ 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 ਗੱਲ ਸੁਣ।
ਹਾਂ ਹਾਂ ਉਹ ਯਾਰ ਇਹ ਬਾਈ ਇੰਨਾ ਕੁ ਹੁੰਦਾ ਹੀ ਆ, ਹੱਥ ਜੋੜੀ ਜਾਂਦਾ, ਠੰਡ ਹੈ ਨਹੀਂ ਕਿ। ਬਸ ਚੱਲਦੇ ਆ ਹੁਣ ਅਨੰਦਪੁਰ ਸਾਹਿਬ ਵੱਲ ਤੇ ਮੋਟਰਸਾਈਕਲ ਗਰਮ ਕਰੀ ਜਾਂਦੇ ਅਸੀਂ।
ਉਹ ਨਾਲ ਹੀ ਆਪਣੇ।
ਹਾਂ ਪਿੱਛੇ ਆਉਂਦੇ ਹੋਏ ਆ।
ਸਾਨੂੰ ਢਾਬੇ ਤੇ ਪਹੁੰਚਦੇ ਪਹੁੰਚਦੇ ਹੋਏ ਸੱਤ ਵੱਜ ਕੇ ਅੜਤਾਲੀ ਮਿੰਟ ਹੋ ਗਏ ਆ, ਤੇ ਹੁਣ ਸੋਚਿਆ ਕਿ ਇੱਕ ਕੱਪ ਚਾਹ ਦਾ ਪੀ ਲਈਏ। ਤੇ ਅੱਖਾਂ 'ਚ ਕਢਾਤਾ ਪਾਣੀ ਠੰਡ ਨੇ, ਤੇ ਦੂਜੇ ਨੰਬਰ ਤੇ ਮਿੱਟੀ ਘੱਟਾ ਬਹੁਤ ਸੀਗਾ। ਰੈਸਲਾ ਮੋਟਰਸਾਈਕਲ ਇੱਥੇ ਖੜਾ ਲਿਆ, ਪੂਰੇ ਹੀ ਨਾਲ ਲੈ ਕੇ ਆਏ ਸੀਗੇ ਠੰਡ ਦੇ ਕਰਕੇ ਇੱਥੇ ਖੜਾ ਲਏ ਆ। ਤੇ ਹੁਣ ਗਿਆ ਹੋਇਆ ਅੰਦਰ ਆਰਡਰ ਨੂੰ, ਮੈਂ ਉਹਨੂੰ ਕਿਹਾ ਵੀ ਬਾਹਰ ਹੀ ਖੜੇ ਨੇ, ਬਾਹਰ ਖੜ ਕੇ ਤੇ ਪੀ ਲਾਂਗੇ, ਨਾਲ ਨਾਲ ਨਿਕਲ ਜਾਂਗੇ। ਤੇ ਆ ਸਾਹਮਣੇ ਬਹੁਤ ਖੂਬਸੂਰਤ ਹਵੇਲੀ ਟਾਈਪ ਬਣਾਈ ਹੋਈ ਆ। ਅਸੀਂ ਵੈਸੇ ਆਹ ਵਾਲੇ ਢਾਬੇ ਤੇ ਹੀ ਰੁਕਦੇ ਹੁੰਦੇ ਆ ਜਦੋਂ ਕਿਤੇ ਇੱਧਰ ਗੇੜਾ ਵੱਜਦਾ ਸਾਡਾ, ਨਸੀਬ ਟੂਰਿਸਟ ਢਾਬਾ, ਇੱਥੇ ਹੀ ਰੁਕਦੇ ਹੁੰਦੇ ਆ। ਸਾਨੂੰ ਤਕਰੀਬਨ ਪੰਜ ਛੇ ਵਾਰੀ ਅਸੀਂ ਆਏ ਆ, ਜਦੋਂ ਵੀ ਆਏ ਆ ਇੱਥੇ ਹੀ ਰੁਕਦੇ ਹੁੰਦੇ ਆ, ਕਿਉਂਕਿ ਇਹਨਾਂ ਦਾ ਖਾਣਾ ਤੇ ਸਰਵਿਸ ਬਹੁਤ ਵਧੀਆ ਵਾ। ਤੁਸੀਂ ਵੀ ਆਏ ਗਏ ਗੇੜਾ ਮਾਰਦੇ ਰਿਹਾ ਕਰੋ। ਮਿਲਦੇ ਆ ਤੁਹਾਨੂੰ ਜਲਦ ਹੀ ਅਨੰਦਪੁਰ ਸਾਹਿਬ। ਨਸੀਬ ਢਾਬਾ ਆਏ ਮੈਨੂੰ ਪਤਾ ਨਹੀਂ ਕਿੱਥੇ ਹੈ, ਲੋਕੇਸ਼ਨ ਨਹੀਂ ਮੈਨੂੰ ਪਤਾ, ਉਹਦੇ ਲਈ ਹੀ ਮਾਫੀ ਚਾਹੁੰਦੇ ਆ। ਸਾਹਮਣੇ ਹਵੇਲੀ ਆ, ਆ ਦੇਖੋ ਇਹਦੇ ਆਪੋਜ਼ਿਟ ਸਾਹਮਣੇ ਜਮੀ। ਢਾਬੇ ਤੇ ਰੁਕੇ ਇੱਕ ਚਾਹ ਦਾ ਪਿਆਲਾ ਤੁਹਾਡੇ ਨਾਮ। ਠੰਡ ਲੱਗਦੀ ਪਈ ਯਾਰ, ਠੰਡ ਤਾਂ ਵਿੱਚ ਦੇ ਨਿਕਲਦੀ ਆ, ਇੱਕ ਤਾਂ ਪਹਾੜੀ ਏਰੀਆ ਆ ਗਿਆ ਹੈ।
ਅਡਾਪਟਰ ਲੈ ਲਿਆ ਆਪਣਾ? ਅਡਾਪਟਰ ਲੈ ਲਿਆ?
ਅਡਾਪਟਰ ਹਜੇ ਉਹ ਲਾਇਆ ਹੋਇਆ ਚਾਰਜ
ਆਹੋ, ਬੜਾ ਚਾਰਜ ਜੋ ਉਹ
ਚੈੱਕ ਕਰਨਾ ਹੈਗਾ ਉਹ। ਸਮਾਂ ਤਕਰੀਬਨ ਅੱਠ ਵੱਜ ਕੇ ਪੰਦਰਾਂ ਸੋਲਾਂ ਮਿੰਟ ਦਾ ਹੋ ਗਿਆ ਤੇ ਇਸ ਸਮੇਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਚੁੱਕੇ ਹਾਂ। ਸਹੀ ਸਮੇਂ ਤੇ ਪਹੁੰਚੇ ਆ, ਨਾਲੇ ਆਏ ਵੀ ਬਹੁਤ ਘੱਟ ਹੀ ਸਪੀਡ ਤੇ ਆ, ਪੰਜਾਹ ਸੱਠ ਪੰਜਾਹ ਸੱਠ ਪੰਜਾਹ ਸੱਠ, ਤੇ ਇਹ ਸਪੀਡ ਤੇ ਅਸੀਂ ਇਸ ਜਗ੍ਹਾ ਤੇ ਸਹੀ ਪਹੁੰਚ ਚੁੱਕੇ ਆ। ਤੇ ਹੁਣ ਬਸ ਅੰਦਰ ਜਾ ਕੇ ਅਸੀਂ ਰੂਮ ਵਗੈਰਾ ਲੈਣੇ ਆ ਤੇ ਉਸ ਤੋਂ ਬਾਅਦ ਦੇਖਦੇ ਆ ਅਸੀਂ ਜਾਵਾਂਗੇ ਅੰਦਰ ਦਰਬਾਰ ਸਾਹਿਬ, ਮੱਥਾ ਟੇਕਾਂਗੇ, ਪ੍ਰਸ਼ਾਦਾ ਪਾਣੀ ਛਕ ਕੇ ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇੱਥੋਂ ਨਹੀਂ ਮੈਨੂੰ ਲੱਗਦਾ ਪਾਰਕ ਆ ਨਾ, ਆਹ ਸਾਹਮਣੇ ਖੰਡਾ ਸਾਹਿਬ ਦਾ ਨਿਸ਼ਾਨ ਵੱਡਾ ਸਾਡਾ ਬਣਿਆ ਹੋਇਆ ਇੱਧਰ ਪਾਰਕ।
ਕਿਹੜਾ? ਹਾਂ, ਖੰਡਾ ਸਾਹਿਬ। ਇਧਰ ਜੀ ਪਾਓ।
ਹਾਂ ਅਜੂਬਾ ਕਿੰਨੇ ਸੋਹਣੇ ਯਾਰ। ਇਹ ਇਹ ਉਦੋਂ ਦੀ ਆ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾਨਾ ਮਨਾਈ ਗਈ ਸੀ ਹਨਾ।
ਮੋਟਰਸਾਈਕਲ ਬਰੋਬਰ ਚੜਾਓ, ਚੜਾਈ ਤੇ ਦੇਖਦੇ ਆ ਦੱਸਦਾ ਕਿ ਨਹੀਂ।
ਕਿਹੜਾ
ਤੀਜੇ ਚ ਰਹੇਗਾ ਦੂਜੇ
ਦੋਨਾਂ ਇਹ ਤਾਂ ਹੁਣ ਪਤਾ ਲੱਗੂ ਕਿੱਧਰ ਕਿੱਧਰ ਚਲਾਉਂਦਾ।
ਬਾ ਜਿਹੜੇ ਚ ਜਾਂਦੇ ਉਹਨੇ ਜੇ ਚੌਥੇ ਜਾਂਦੇ ਆ, ਚੌਥੇ ਚੜਾਈ
ਆਏ ਫਿਰ।
ਮੈਂ ਖਿੱਚ ਕੇ ਖਿੱਚ ਕੇ ਭਜਾਉਣਾ ਪਊ। ਆ ਜਾ।
ਲੈ ਮੁੰਡੇ ਕਿਹੜੇ ਚੜਾਈ ਦੇ ਚੜਾਉਣ ਲੱਗੇ ਆ ਖਿੱਚ ਕੇ। ਚੱਲ ਚੱਲ ਬਰੋਬਰ ਦੇ ਲਾ, ਗਾਂਹ ਵਾ ਚੜਾਈ ਦਾ, ਉਹ ਤਾਂ ਪਹਿਲੇ ਵੀ ਚੜਾ ਗਾਂਹ ਹੋ ਗਈ ਚੜਾਈ। ਆਹ ਲਾਈਟਾਂ ਦੇਖੋ, ਇਹ ਲਾਈਟਾਂ ਅਸੀਂ ਪਰਸੋਂ ਲਾ ਕੇ ਲੈ ਕੇ ਆਏ ਆ, ਚਾਨਣ ਬਹੁਤ ਆ ਇਹਦਾ। ਇੱਥੇ ਆਊ ਚੜਾਈ ਨਾ, ਲਾ ਦੇ ਬਰੋਬਰ। ਆਹ ਰੇ ਵੇਖੀ, ਆਹ ਚੜਾਈ ਤੇ ਸਹੀ ਚੱਲ ਆ, ਹੌਲੀ ਹੌਲੀ।
ਇੱਥੇ ਮਰ ਗਏ, ਇੱਥੇ ਗੇਰ ਮਾਰਿਆ, ਗੇਰ ਨਹੀਂ ਡਾਊਨ ਮਾਰਿਆ।
ਇੱਥੇ ਗੇੜ ਆਉਣ ਮਾਰਿਆ। ਅੱਛਾ, ਉਹ ਸਿੱਧਾ ਜਾਣਾ ਸੀ,
ਸਿੱਧਾ ਕੀ ਕਰਨਾ?
ਇੱਧਰ ਜਾਣਾ। ਆਇਆ ਤੂੰ ਚੌਥੇ ਹੀ ਲਈ ਆਉਂਦਾ ਸੀ,
ਦੂਜੇ ਜੇ ਚੜਾਇਆ ਇਹਨੇ।
ਉਹ ਕਹਿੰਦੇ ਚੌਥੇ 'ਚ ਸੀਗਾ।
ਇਹਨੇ ਚੱਕ ਨਹੀਂ, ਆਪਾਂ ਗੇਰ ਡਾਊਨ ਨਹੀਂ ਮਾਰਿਆ ਬਾਈ।
ਪਤਾ ਨਹੀਂ ਮੇਰਾ ਕਿੱਧਰ ਆ। ਤੂੰ ਆਪ ਤੀਜੇ ਲਈ ਆਏ ਆ। ਆਇਆ ਹੁਣ ਨਾਲ।
ਬਾਈ
ਕਿਹੜੇ 'ਚ ਸੀਗਾ? ਚੌਥੇ 'ਚ? ਅਸੀਂ ਤੀਜੇ।
ਮੈਂ ਗੇਰ ਡਾਊਨ ਨਹੀਂ ਮਾਰਿਆ, ਚੌਥੇ ਚ ਸੀਗਾ। ਮੈਂ ਗੇਰ ਹੀ ਡਾਊਨ ਮਾਰਿਆ ਬਾਈ। ਗੇਰ ਜੋ ਪਹਿਲਾਂ ਹੀ ਤੀਜੇ ਦੇ ਲਈ ਜਾਂਦਾ।
ਆ ਦੇਖੋ ਟਰੈਕਟਰ ਟਰੂਕਟਰ ਆਏ ਹੋਏ ਆ ਇੱਧਰ ਵੀ, ਸੰਗਤ ਕਾਫੀ।
ਸੰਗਤ ਬਈ ਬਹੁਤ ਆ,
ਹਾਂ, ਹੋਲੇ ਮਹੱਲੇ ਵਾਲਾ ਮਾਹੌਲ ਬਣ ਗਿਆ।
ਇਕੱਠ ਬਹੁਤ ਆ ਬਾਈ।
ਹਾਂ,
ਉਹ ਕਿਹੜਾ ਕਹਿੰਦਾ ਸੀ ਮੈਂ ਚੱਲ ਉਹਦੇ ਮੂਹਰੇ
ਕੀ
ਉਹ ਹੁਣ ਵੇਖ ਲੈਂਦੇ ਆ ਜਾ ਕੇ, ਦੇਖੋ ਜ਼ਿਆਦਾ ਕੀ ਪਤਾ ਲੱਗੂਗਾ ਤਾਂ ਨਹੀਂ ਫਿਰ ਸਾਈਡ ਤੇ ਲੈ ਲਾਂਗੇ।
ਲਾ ਦੇਣਾ ਘੈਂਟ ਦੋਨੇ ਮੋਟਰਸਾਈਕਲ। ਚਾਨਣ ਬਹੁਤ ਐ ਐਲਈਡੀ ਲਾਈਟ ਦਾ। ਓਏ ਕੀ ਗੱਲ ਆ?
ਕੀ ਕਰੀ ਜਾਂਦਾ ਯਾਰ?
ਉਹ ਪੱਥਰ ਸੀਗਾ ਉਧਰ।
ਚੱਲ ਫਿਰ
ਹੁਣ ਇੱਥੋਂ ਹੀ ਸਰਾਂ ਤੋਂ ਵੇਖਦੇ ਆ, ਮਿਲਦਾ ਸਾਨੂੰ ਨਹੀਂ ਮਿਲ ਜਾਣਾ ਯਾਰ ਕਮਰੇ। ਉਧਰ ਨਵਾਂ ਬਣਿਆ ਹੋਇਆ, ਨਾਲੇ ਨਵੇਂ ਵਾਲੇ 'ਚ ਵੀ ਆਪਾਂ ਜਾ ਸਕਦੇ ਆ ਹਨਾ।
ਆ ਜਾ ਇੱਧਰ।
ਇੱਧਰ ਪਤਾ ਕਰਦੇ ਆ। ਸਾਡੀ ਸਾਰਿਆਂ ਨੂੰ ਅਸੀਂ ਨਹਾ ਧੋ ਕੇ ਤਿਆਰ ਹੋ ਗਏ ਤੇ ਕੈਮਰਾ ਤਾਂ ਔਨ ਕਰ ਲਿਆ ਕਰ, ਦਿਖਾ ਮੈਨੂੰ।
ਆਉਣਾ।